ਕੀ
ਬੰਦੇ ਉੱਥੇ ਨਾਲ ਸੀ, ਉਹ ਕਹਿੰਦੇ ਜੇ ਇਹਨਾਂ ਨੇ ਕੈਂਪ 'ਚ ਭੇਜਣਾ ਹੋਵੇ ਤਾਂ ਹੱਥ ਕੜੀਆਂ ਲਾ ਕੇ ਜਹਾਜ਼ 'ਚ ਬਿਠਾ ਕੇ ਭੇਜਦੇ ਆ। ਤੇ ਅਸੀਂ ਚੱਲ ਗਏ ਸਾਰੇ। ਚਲੋ ਹੱਥ ਕੜੀਆਂ ਉਹਨਾਂ ਸਾਨੂੰ ਬੱਚਿਆਂ ਨੂੰ ਨਹੀਂ ਲਾਈਆਂ, ਬਾਕੀ ਸਾਰਿਆਂ ਨੂੰ ਲਾ ਲਈਆਂ, ਕੁੜੀਆਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ ਲਾ ਲਈਆਂ।
ਤਾਂ ਰਸਤੇ ਦੇ ਵਿੱਚ ਖਾਣਾ ਪਾਣੀ ਦਿੱਤਾ ਤੁਹਾਨੂੰ ਪਲੇਨ ਦੇ ਵਿੱਚ? ਕਿੰਨੇ ਘੰਟੇ ਫਲੈਟ ਸੀਗੀ?
ਚੌਦਾਂ ਪੰਦਰਾਂ ਘੰਟੇ ਫਿਰ ਜਹਾਜ਼ ਚੱਲਿਆ। ਖਾਣ ਪੀਣ ਨੂੰ ਵਿੱਚ ਦਿੰਦੇ ਰਹੇ ਆ, ਉਹਨਾਂ ਤਿੰਨ ਚਾਰ ਵਾਰੀ ਦਿੱਤਾ ਆ। ਤੇ ਬਾਕੀ ਫਿਰ ਜਦੋਂ ਦੂਜੀ ਵਾਰੀ ਲੈਂਡ ਕੀਤਾ, ਉਦੋਂ ਨਹੀਂ ਕਿਸੇ ਨੂੰ ਬਾਹਰ ਕੱਢਿਆ ਗਿਆ। ਤੇ ਫਿਰ ਜਦੋਂ ਅਸੀਂ ਸਾਨੂੰ ਜਹਾਜ਼ ਦੇ ਵਿੱਚ ਬਿਠਾਉਂਦੇ ਸੀ, ਜਿੱਥੇ ਸਾਡੇ ਬੈਗ ਮਗਰ ਰੱਖੇ ਸੀ, ਤੇ ਉਹਦੇ ਉੱਪਰ ਇੱਕ ਪੇਪਰ ਲੱਗਾ ਹੋਇਆ ਸੀ ਤੇ ਉਹਦੇ ਉੱਪਰ ਅੰਮ੍ਰਿਤਸਰ ਲਿਖਿਆ ਹੋਇਆ ਸੀ। ਫਿਰ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਹੁਣ ਅਸੀਂ ਡਿਪੋਰਟ ਹੀ ਹੋ ਗਏ ਹਾਂ, ਵੀ ਸਾਨੂੰ ਵਾਪਸ ਹੀ ਭੇਜਣ ਲੱਗੇ ਆ।
ਅਮਰੀਕਾ ਦੀ ਧਰਤੀ ਤੋਂ ਬਹੁਤ ਸਾਰੇ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ ਤੇ ਜਿਸ ਵਿੱਚ ਦੁਨੀਆ ਦੇ ਵੱਖ-ਵੱਖ ਆ ਮੁਲਕਾਂ ਦੇ ਜਿਹੜੇ ਵਸਿੰਦੇ ਨੇ ਉਹ ਸ਼ਾਮਲ ਨੇ। ਪੰਜਾਬ ਦੇ ਵਿੱਚ ਵੀ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਇੱਕ ਅਮਰੀਕਾ ਦਾ ਫੌਜੀ ਜਹਾਜ਼ ਲੈਂਡ ਹੋਇਆ ਤੇ ਉੱਥੇ ਆ ਲਗਭਗ ਸੌ ਤੋਂ ਜ਼ਿਆਦਾ ਜਿਹੜੇ ਅ, ਨੌਜਵਾਨ ਸੀਗੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਕਪੂਰਥਲੇ ਦੇ ਵੀ ਕਾਫੀ ਉਹਨਾਂ ਵਿੱਚ ਨੌਜਵਾਨ ਸੀਗੇ। ਆ ਵਿਕਰਮ ਹੁਣੀ ਸਾਡੇ ਨਾਲ ਨੇ ਜਿਹੜੇ ਪਿੰਡ ਡੋਗਰਾਂਵਾਲ ਦੇ ਨੇ, ਕਪੂਰਥਲਾ ਦੇ ਰਹਿਣ ਵਾਲੇ। ਆ ਪਿਛਲੇ ਦਸੰਬਰ ਮਹੀਨੇ ਇਹ ਹਜੇ ਅਮਰੀਕਾ ਦੀ ਧਰਤੀ ਤੇ ਪਹੁੰਚੇ ਸੀ ਤੇ ਹੁਣ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਲੱਖਾਂ ਰੁਪਏ ਦਾ ਉਹਨਾਂ ਨੇ ਖਰਚਾ ਕੀਤਾ ਸੀ। ਬਹੁਤ ਚੰਗੇ ਸੁਪਨੇ ਲੈ ਕੇ, ਸੁਨਹਿਰੀ ਸੁਪਨੇ ਲੈ ਕੇ ਉਹ ਅਮਰੀਕਾ ਗਏ ਸਨ। ਗੱਲਬਾਤ ਕਰਾਂਗੇ। ਹਾਂਜੀ ਵਿਕਰਮ ਜੀ, ਇਹ ਕੀ ਸਾਰਾ ਅਹ, ਜਿੱਦਾਂ ਕਹਾਣੀ ਵਾਪਰੀ, ਕਦੋਂ ਤੁਸੀਂ ਇੱਥੋਂ ਗਏ, ਕਿੰਨਾ ਖਰਚਾ ਹੋਇਆ ਤੇ ਕਿੱਦਾਂ ਉਹਨਾਂ ਨੇ ਡਿਪੋਰਟ ਕਰ ਦਿੱਤਾ?
ਦੇਖੋ ਜੀ, ਮੈਂ ਤੇਰਾਂ ਦਸੰਬਰ ਨੂੰ ਇੱਥੋਂ ਚੱਲਿਆ ਸੀਗਾ ਦੋ ਹਜ਼ਾਰ ਚੌਵੀ ਜੀ। ਮੈਨੂੰ ਹਾਲੇ ਮੈਂ ਇੱਕ ਮਹੀਨੇ 'ਚ ਕਰੋਸਿੰਗ ਕਰ ਗਿਆ ਸੀਗਾ। ਪੰਦਰਾਂ ਜਨਵਰੀ ਨੂੰ ਮੈਂ ਐਂਟਰ ਹੋ ਗਿਆ ਸੀਗਾ ਤੇ ਵੀਹ ਦਿਨ ਉਹਨਾਂ ਉੱਥੇ ਰੱਖਿਆ, ਉੱਥੋਂ ਉਹਨਾਂ ਵਾਪਸ ਭੇਜਤਾ ਸੀਗਾ।
ਤਾਂ ਭਾਜੀ ਕਿੰਨਾ ਕੁ ਤੁਹਾਡਾ ਖਰਚਾ ਆ ਗਿਆ ਸੀ ਔਰ ਕੀ ਸੁਪਨੇ ਲੈ ਕੇ ਗਏ ਸੀ ਕਿ ਅਮਰੀਕਾ ਮੈਂ ਜਾਊਂਗਾ, ਅ, ਅੱਗੇ ਇੱਦਾਂ ਜ਼ਿੰਦਗੀ ਮੇਰੀ ਬਤੀਤ ਹੋਊਗੀ?
ਖਰਚਾ ਜੀ ਦੇਖੋ ਜੀ, ਮੇਰਾ ਇੱਥੋਂ ਤੇ ਮੈਂ ਮੇਰਾ ਮੁੰਡਾ ਯਾਰ ਦੋਸਤ ਸੀਗਾ, ਸਪੇਨ ਰਹਿੰਦਾ ਸੀਗਾ, ਉਹਨੇ ਕੀਤਾ ਸੀਗਾ, ਯੂਰਪ ਦਾ ਕਰਵਾਇਆ ਸੀਗਾ। ਕੋਈ ਪਾਕਿਸਤਾਨੀ ਬੰਦਾ ਸੀਗਾ ਆਪਣਾ, ਉਹਨੇ ਕਰਵਾਇਆ ਸੀਗਾ ਤੇ ਕਹਿੰਦਾ ਚੱਲ ਆਪਾਂ ਇੱਥੇ ਇਕੱਠੇ ਰਹੀ ਜਾਵਾਂਗੇ। ਫਿਰ ਦੇਖਿਆ ਵੀ ਉੱਥੋਂ ਬੰਦੇ ਬਹੁਤ ਚੜ੍ਹਦੇ ਸੀਗੇ ਸਪੇਨ ਤੋਂ, ਤੇ ਫਿਰ ਅਸੀਂ ਵੀ ਸੋਚਿਆ ਚਲੋ ਚੱਲ ਜਾਂਦੇ। ਫਿਰ ਉਹਨੂੰ ਮੈਂ ਕਿਹਾ ਵੀ ਨਹੀਂ, ਮੇਰਾ ਨਹੀਂ ਹੱਥ ਪੈਂਦਾ। ਉਹ ਕਹਿੰਦਾ ਚੱਲ ਮੈਂ ਰਲ ਮਿਲ ਕੇ ਕਰ ਲੈਂਦਾ ਜਿੱਦਾਂ ਵੀ ਹੁੰਦਾ ਆ, ਚਲੋ ਮੈਨੂੰ ਕਾਫੀ ਟਾਈਮ ਹੋ ਗਿਆ ਇੱਥੇ, ਤੇ ਆਪਾਂ ਉੱਥੇ ਪਹੁੰਚ ਕੇ ਫਿਰ ਆਪਸ 'ਚ ਕਰ ਲਵਾਂਗੇ, ਚਲੋ ਰਹਿਣਾ ਇਕੱਠੇ ਹੀ ਆ। ਤੇ ਫਿਰ ਅਸੀਂ ਦੋਨੋਂ ਚੜ੍ਹ ਗਏ ਸੀਗੇ ਉੱਥੋਂ ਸਪੇਨ ਤੇ, ਸਾਨੂੰ ਏਜੰਟ ਨੇ ਚੜ੍ਹਾ ਦਿੱਤਾ ਸੀਗਾ। ਤੇ ਫਿਰ ਉੱਥੋਂ ਜਾਣ ਤੋਂ ਬਾਅਦ ਸੇਲਾਡੋਰ ਤੋਂ ਸਾਨੂੰ ਅਲੱਗ ਅਲੱਗ ਕਰ ਦਿੱਤਾ ਸੀ ਉਹਨਾਂ ਨੇ। ਤੇ ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਮੇਰੇ ਤੋਂ ਪਹਿਲਾਂ ਕ੍ਰੋਸ ਕੀਤਾ ਜਾਂ ਬਾਅਦ 'ਚ, ਮਤਲਬ ਸਾਡਾ ਇੱਕ
ਇੱਥੇ ਅਮਰੀਕਾ 'ਚ ਕਿਹੜੇ ਸ਼ਹਿਰ 'ਚ ਸੀਗੇ ਤੁਸੀਂ?
ਅਸੀਂ ਕੈਲੀਫੋਰਨੀਆ।
ਮੈਕਸੀਕੋ ਤੋਂ ਤਜਵਾਨਾ ਬਾਰਡਰ ਅਸੀਂ ਕ੍ਰੋਸ ਕਰਕੇ ਕੈਲੀਫੋਰਨੀਆ ਅਸੀਂ ਐਂਟਰ ਹੋ ਗਏ ਸੀ। ਉੱਥੋਂ ਫਿਰ ਅਰੈਸਟ ਹੋ ਗਏ ਅਤੇ ਫਿਰ ਪੁਲਿਸ।
ਤੇ ਹਜੇ ਕੰਮਕਾਰ ਤੇ ਕੋਈ ਨਹੀਂ ਲੱਗੇ ਸੀਗੇ?
ਨਹੀਂ ਜੀ, ਹਾਲੇ ਉੱਥੋਂ ਤੱਕ ਕਦੇ ਪਹੁੰਚੇ ਨਹੀਂ ਸੀਗੇ। ਸਾਨੂੰ ਚੌਂਕੀ 'ਤੇ, ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬੀ ਬੰਦੇ, ਚੌਂਕੀ 'ਤੇ ਵਾਪਸ ਭੇਜ ਦਿੱਤਾ। ਕੈਂਪ 'ਚ ਵੀ ਨਹੀਂ ਸਾਨੂੰ ਭੇਜਿਆ ਵੀ ਜੇ ਉੱਥੇ ਲਿਜਾਂਦੇ ਸਾਨੂੰ ਵੀ ਅਸੀਂ ਆਪਣੀ ਅਪੀਲ ਕਰਦੇ, ਲੋਇਰ ਕਰਕੇ ਸ਼ਾਇਦ ਕੋਈ ਬੌਂਡ ਪੈਂਦਾ ਅਸੀਂ ਨਿਕਲ ਜਾਂਦੇ ਬਾਹਰ, ਪਰ ਉੱਥੋਂ ਤੱਕ ਨਹੀਂ ਅਸੀਂ ਗਏ।
ਤੇ ਆਪਣੇ ਹੋਰ ਵੀ ਪੰਜਾਬੀ ਮੁੰਡੇ ਜਾਂ ਕੁੜੀਆਂ, ਔਰਤਾਂ, ਬੱਚੇ ਹੈਗੇ ਉੱਥੇ?
ਹਾਂਜੀ, ਉੱਥੇ ਆਪਣੇ ਹੈਗੀਆਂ ਪੰਜਾਬੀ ਫੈਮਲੀਆਂ ਹੈ, ਕੁੜੀਆਂ ਮੁੰਡੇ ਜਿਹੜੇ ਗਏ ਆ ਵੀ ਆਪਣਾ ਚਲੋ ਕਈਆਂ ਨੇ ਉੱਥੇ ਵਿਆਹ ਕਰਵਾਉਣਾ ਸੀ ਜਾਂ ਕੋਈ ਆਪਣਾ ਫਿਊਚਰ ਲਈ ਗਏ ਸੀ ਜਾਂ ਕਿੱਦਾਂ ਵੀ ਗਏ ਹੋਏ। ਕਈਆਂ ਦੇ ਹਸਬੈਂਡ ਉੱਥੇ ਹੀ, ਬੱਚੇ ਮਗਰੋਂ ਜਾਂਦੇ ਪਏ ਸੀ, ਨਾਲ ਪਰਿਵਾਰ ਉਹਨਾਂ ਦਾ, ਸਾਰੇ ਇੱਦਾਂ ਹੀ ਜਾਂਦੇ ਪਏ ਸੀ।
ਤਾਂ ਇਹ ਜਿੱਦਾਂ ਪਹਿਲਾਂ ਰੌਲੀ ਕਾਫੀ ਪੈ ਰਹੀ ਸੀਗੀ ਕਿ ਇ- ਉੱਥੇ ਸੱਤਾ ਬਦਲ ਗਈ ਹੈਗੀ ਆ, ਡੋਨਲਡ ਟਰੰਪ ਆ ਗਏ ਆ, ਡਿਪੋਰਟ ਹੋ ਸਕਦੇ, ਉਹ ਭਿਣਕ ਲੱਗੀ ਸੀ ਤੁਹਾਨੂੰ ਉੱਥੇ?
ਦੇਖੋ ਜੀ, ਸੁਣਨ 'ਚ ਤਾਂ ਸਭ ਕੁਝ ਆਉਂਦਾ ਸੀ, ਪਰ ਅੱਗੇ ਵੀ ਇੱਦਾਂ ਸੁਣੀਦਾ ਸੀਗਾ, ਪਹਿਲਾਂ ਵੀ ਟਰੰਪ ਆਉਂਦਾ ਹੀ ਸੀਗਾ, ਬੌਂਡ ਪੈਂਦਾ ਸੀ, ਬੰਦੇ ਨਿਕਲ ਜਾਂਦੇ ਸੀ ਜਾਂ ਕਿਸੇ ਤਰ੍ਹਾਂ ਵੀ ਨਿਕਲਦੇ ਸੀ, ਪਰ ਅੱਜ ਤੱਕ ਇੱਦਾਂ ਨਹੀਂ ਕਦੇ ਹੋਇਆ ਵੀ ਬਿਨਾਂ ਕਿਸੇ ਨੂੰ ਪੁੱਛ ਦੱਸ ਕੀਤੇ ਜਾਂ ਬਿਆਨਾਂ ਤੋਂ ਬਿਆਨ ਫੇਲ ਕਰਕੇ ਭੇਜ ਦਿੰਦੇ ਸੀ ਜਾਂ ਕਿਸੇ ਤਰ੍ਹਾਂ ਦੀ ਡੈਪੂਟੇਸ਼ਨ ਲਾ ਦੇਣੀ, ਮਤਲਬ ਸਾਡਾ ਉਹ ਪ੍ਰੋਸੈਸ ਨਹੀਂ ਕੋਈ ਚੱਲਿਆ।
ਤਾਂ ਇਹ ਫੌਜੀ ਜਹਾਜ਼ ਦੇ ਵਿੱਚ ਹੀ ਇੱਦਾਂ ਕਾਹਤੋਂ ਲੈਂਦਾ? ਤੁਹਾਨੂੰ ਉੱਥੋਂ ਪਤਾ ਲੱਗ ਗਿਆ ਜਦੋਂ ਉਹਨਾਂ ਨੇ ਜਹਾਜ਼ ਦੇ ਵਿੱਚ ਬਿਠਾਇਆ ਕਿ ਸਾਨੂੰ ਹੁਣ ਇੰਡੀਆ ਭੇਜ ਦੇਣ ਲੱਗੇ ਆ?
ਨਹੀਂ ਜੀ, ਪਹਿਲਾਂ ਤਾਂ ਨਹੀਂ ਸਾਨੂੰ ਪਤਾ ਲੱਗਾ। ਪਹਿਲਾਂ ਜਦੋਂ ਉਹਨਾਂ ਨੇ ਸਾਨੂੰ ਬਿਠਾਇਆ ਸਾਰਿਆਂ ਨੂੰ, ਆਪਣੇ ਇੰਡੀਅਨ ਸੀਗੇ, ਪਿੱਛੇ ਪੰਜਾਬੀ ਫੈਮਲੀਆਂ ਸੀਗੀਆਂ, ਗੁਜਰਾਤੀ ਫੈਮਲੀਆਂ ਸੀਗੀਆਂ, ਬੱਚੇ ਸੀ। ਸਾਨੂੰ ਇਹ ਸੀਗਾ ਵੀ ਫੈਮਲੀਆਂ ਨੂੰ ਨਹੀਂ ਡਿਪੋਰਟ ਕਰਦੇ ਹੈਗੇ ਅਤੇ ਚਲੋ ਰਿਲੀਜ਼ ਹੋਵਾਂਗੇ। ਫਿਰ ਜਦੋਂ ਇਹਨਾਂ ਹੱਥ ਕੜੀਆਂ ਸਾਨੂੰ ਲਗਾਈਆਂ ਉੱਥੋਂ, ਫਿਰ ਸਾਨੂੰ ਇਹ ਸੀ ਵੀ ਚਲੋ ਕੈਂਪ 'ਚ ਭੇਜ ਦਿੰਦੇ। ਹੁਣ ਚਲੋ ਜਿਹੜੇ ਗਏ ਸੀ ਉਹਨਾਂ ਦੇ ਕਈ ਬੰਦੇ ਉੱਥੇ ਨਾਲ ਸੀ, ਉਹ ਕਹਿੰਦੇ ਜੇ ਇਹਨਾਂ ਨੇ ਕੈਂਪ 'ਚ ਭੇਜਣਾ ਹੋਵੇ ਤਾਂ ਹੱਥ ਕੜੀਆਂ ਲਾ ਕੇ ਜਹਾਜ਼ 'ਚ ਬਿਠਾ ਕੇ ਭੇਜਦੇ ਆ। ਅਤੇ ਅਸੀਂ ਚੱਲ ਗਏ ਸਾਰੇ। ਚਲੋ ਹੱਥ ਕੜੀਆਂ ਉਹਨਾਂ ਸਾਨੂੰ ਬੱਚਿਆਂ ਨੂੰ ਨਹੀਂ ਲਾਈਆਂ, ਬਾਕੀ ਸਾਰਿਆਂ ਨੂੰ ਲਾ ਲਈਆਂ, ਕੁੜੀਆਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ ਲਾ ਕੇ।
ਤੇ ਜਿਹੜਾ ਹੁਣ ਕਿੰਨੇ ਯਾਤਰੀ ਆਏ ਤੁਹਾਡੇ ਜਹਾਜ਼ ਦੇ ਵਿੱਚ?
ਅਸੀਂ ਇੱਕ ਸੌ ਚਾਰ ਜਣੇ ਆਏ।
ਇਹ 'ਚ ਔਰਤਾਂ ਵੀ ਹੈਗੀਆਂ ਸੀਗੀਆਂ?
ਹਾਂਜੀ ਹਾਂਜੀ, ਇਹ 'ਚ ਔਰਤਾਂ ਵੀ ਹੈਗੀਆਂ ਸੀ, ਬੱਚੇ ਵੀ ਸੀਗੇ ਨਾਲ।
ਇਹ ਔਰਤਾਂ ਕਿਹੜੀ ਸਟੇਟ ਦੀਆਂ ਜ਼ਿਆਦੀਆਂ?
ਔਰਤਾਂ ਜੀ ਦੇਖੋ ਸਾਰੀਆਂ ਸੀਗੀਆਂ, ਆਪਾਂ ਹਰਿਆਣੇ ਦੀਆਂ ਘੱਟ ਸੀਗੀਆਂ ਜਾਂ ਗੁਜਰਾਤ ਦੀਆਂ ਜ਼ਿਆਦੀਆਂ ਸੀਗੀਆਂ ਅਤੇ ਆਪਣੇ ਪੰਜਾਬ ਤੋਂ ਵੀ ਸੀਗੀਆਂ, ਨਾਲ ਬੱਚੇ ਵੀ ਸੀਗੇ ਕਈਆਂ ਦੇ, ਕਈ ਹਾਲੇ ਕੁੜੀਆਂ ਅਨਮੈਰਿਡ ਸੀਗੀਆਂ ਜਾਂ ਮੁੰਡੇ ਵੀ।
ਤੇ ਤੇ ਜਿੱਦਾਂ ਤੁਸੀਂ ਜਿੰਨੇ ਕੁ ਜਾਣੇ ਆਏ, ਸਾਰੇ ਮਹੀਨੇ ਦੋ ਮਹੀਨੇ ਵਾਲੇ ਹੀ ਆ ਜਿਹੜੇ ਗਏ ਹੋਏ ਪਹਿਲਾਂ ਦੇ?
ਹਾਂਜੀ ਹਾਂਜੀ, ਇੰਨੇ ਇੰਨੇ ਟਾਈਮ, ਕਈਆਂ ਨੂੰ ਦਸ ਦਸ ਦਿਨ ਹੋਏ ਸੀ, ਪੰਦਰਾਂ ਪੰਦਰਾਂ ਦਿਨ, ਕੋਈ ਮਹੀਨੇ ਤੋਂ ਮੰਨ ਲਓ ਦੋ ਚਾਰ ਦਿਨ ਕੋਈ ਵੱਧ ਹੋਊਗਾ, ਇਸ ਤੋਂ ਕੋਈ ਪੁਰਾਣਾ ਬੰਦਾ ਨਹੀਂ ਹੈਗਾ।
ਤੇ ਉੱਥੇ ਇਹ ਕੋਸ਼ਿਸ਼ ਨਹੀਂ ਜਿੱਦਾਂ ਨੌਜਵਾਨਾਂ ਨੇ ਕੀਤੀ ਕਿ ਸਾਡੀ ਫੜੋ ਫੜਾਈ ਹੋ ਰਹੀ ਹੈ, ਆਸੇ ਪਾਸੇ ਹੋ ਜੀ, ਇੱਦਾਂ ਦਾ ਕੋਈ?
ਨਹੀਂ ਜੀ, ਉੱਥੋਂ ਨਹੀਂ ਇੱਦਾਂ ਹੋ ਸਕਦਾ, ਸਿਕਿਉਰਿਟੀ ਬਹੁਤ ਉੱਥੇ ਉਹਨਾਂ ਨੇ ਕੀਤੀ ਹੋਈ ਆ, ਉੱਥੋਂ ਨਹੀਂ ਬੰਦਾ ਖਾਲੀ ਇਕੱਲਾ ਵੀ ਨਹੀਂ ਬੰਦਾ ਉੱਥੋਂ ਨਿਕਲ ਸਕਦਾ।
ਤੇ ਹੁਣ ਕੀ ਤੁਹਾਡੀ ਮੰਗ ਹੈਗੀ ਸਰਕਾਰ ਤੋਂ ਕਿ ਕੋਈ ਭਰਪਾਈ ਕਰੇ ਜਾਂ ਕਿਉਂਕਿ ਬਹੁਤ ਸਾਰੇ ਸਿਆਸੀ ਲੋਕ ਵੀ ਮੰਗ ਕਰ ਰਹੇ ਕਿ ਜਿਹੜੇ ਨੌਜਵਾਨ ਆਏ ਆ ਉਹਨਾਂ ਦਾ ਅ, ਲੱਖਾਂ ਰੁਪਈਆ ਖਰਚ ਹੋਇਆ, ਕਰਜ਼ਾ ਚੁੱਕ ਕੇ ਗਏ, ਉਹਨਾਂ ਨੂੰ ਕੋਈ ਨੌਕਰੀ ਦੇਵੇ ਜਾਂ ਸਰਕਾਰ ਪੈਸੇ ਦੀ ਭਰਪਾਈ ਕਰੇ।
ਦੇਖੋ ਜੀ, ਜੇ ਦੇਖਿਆ ਜਾਏ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਨੌਕਰੀਆਂ ਕਿੱਥੇ ਦਿੰਦੇ, ਜੇ ਕੋਈ ਮਿਲਦੀ ਆ ਤਾਂ ਪੰਜ ਦਸ ਹਜ਼ਾਰ 'ਤੇ ਮਿਲਦੀ ਆ। ਅੱਜ ਕੱਲ੍ਹ ਘਰਾਂ ਦੇ ਖਰਚੇ ਇੰਨੇ ਜ਼ਿਆਦਾ, ਪੰਜ ਦਸ ਹਜ਼ਾਰ ਦੇ ਨਾਲ ਕੀ ਕੁਝ ਬਣਦਾ। ਅਤੇ ਬਾਕੀ ਮੰਗ ਤਾਂ ਹੁਣ ਆਪਣੀ ਇਹੀ ਆ ਵੀ ਜੇ ਆਪਣੀ ਇੰਡੀਆ ਗੌਰਮੈਂਟ ਚਾਹਵੇ, ਜਿਹੜੇ ਪਹਿਲਾਂ ਦੇ ਗਏ ਹੋਏ ਆ ਹੁਣ ਚਲੋ ਉਹਨਾਂ ਦੀ ਵਾਪਸੀ ਨਾ ਹੋਵੇ ਅਤੇ ਚਲੋ ਜੋ ਸਾਨੂੰ ਸਾਡੀ ਕਿਸਮਤ ਦਾ ਸੀ ਉਹ ਸਾਨੂੰ ਮਿਲ ਗਿਆ ਆ। ਚਲੋ ਉਹ ਹੁਣ ਉੱਥੇ ਰਹਿ ਜਾਣ ਅਤੇ ਚਲੋ ਉਹਨਾਂ ਦੀ ਰੱਬ ਭਲਾ ਕਰੇ।
ਤੇ ਤੁਹਾਡਾ ਕੋਈ ਉੱਥੇ ਰਿਸ਼ਤੇਦਾਰ ਵੀ ਵਗੈਰਾ ਸੀ ਜਿੱਥੋਂ ਅੱਗੇ ਜਾਣਾ ਸੀ?
ਉੱਥੇ ਮੇਰੇ ਦੋਸਤ ਹੈਗੇ ਸੀਗੇ, ਤਿੰਨ ਚਾਰ ਹੈਗੇ ਸੀਗੇ, ਮੈਂ ਉਹਨਾਂ ਤੋਂ ਹੀ ਜਾਣਾ ਸੀ।
ਤੇ ਹੁਣ ਇੱਥੇ ਕੀ ਕੰਮ ਕਾਰ ਭਾਜੀ ਕਰਦੇ ਸੀ?
ਇੱਥੇ ਆਪਾਂ ਖੇਤੀਬਾੜੀ ਦੇ ਕੰਮ ਕਰਦੇ ਸੀਗੇ ਜੀ। ਹਾਂਜੀ।
ਤੇ ਤੁਹਾਡਾ ਵਿਆਹ ਹੋਇਆ ਹੋਇਆ ਭਾਜੀ?
ਨਹੀਂ ਜੀ, ਮੇਰਾ ਵਿਆਹ ਨਹੀਂ ਹੋਇਆ।
ਤਾਂ ਜਿੱਦਾਂ ਅ, ਤੁਸੀਂ ਉੱਥੋਂ ਗਏ ਹੈਗੇ ਆ ਤਾਂ ਰਸਤੇ ਦੇ ਵਿੱਚ ਖਾਣਾ ਪਾਣੀ ਦਿੱਤਾ ਤੁਹਾਨੂੰ ਪਲੇਨ ਦੇ ਵਿੱਚ, ਕਿੰਨੇ ਘੰਟੇ ਫਲੈ ਫਲੈਟ ਸੀਗੀ?
ਦੇਖੋ ਜੀ, ਉੱਥੋਂ ਅਸੀਂ ਜਦੋਂ ਚੱਲੇ ਸੀਗੇ ਕੈਲੀਫੋਰਨੀਆ ਤੋਂ, ਉਦੋਂ ਅਠਾਰਾਂ ਘੰਟੇ ਪਹਿਲਾਂ, ਪੰਦਰਾਂ ਘੰਟੇ ਪਹਿਲਾਂ ਜਹਾਜ਼ ਉੱਡਿਆ। ਬਾਅਦ 'ਚ ਪੰਜ ਛੇ ਘੰਟੇ ਸਟੇਅ ਉਹਨਾਂ ਕਰਾਈ, ਖਾਣ ਪੀਣ ਨੂੰ ਦਿੰਦੇ ਸੀਗੇ ਅਤੇ ਮੰਨ ਲਓ ਵੀ ਸੇਬ ਸੂਬ, ਫਰੂਟੀਆਂ ਫਰਾਟੀਆਂ ਇੱਦਾਂ ਦਾ ਬੱਚਿਆਂ ਵਾਲੇ ਸਮਾਨ। ਜਦੋਂ ਇੱਕ ਵਾਰੀ ਉਹਨਾਂ ਲੈਂਡ ਕੀਤਾ, ਉਦੋਂ ਸਾਨੂੰ ਬਾਹਰ ਕੱਢਿਆ ਸੀ। ਉਦੋਂ ਉਹਨਾਂ ਨੇ ਥੋੜ੍ਹੇ ਜਿਹੇ ਚੌਲ ਅਤੇ ਨਾਲ ਚਿਕਨ ਅਤੇ ਪਾਣੀ ਦਿੱਤਾ ਸੀਗਾ, ਇੱਕ ਨਾਲ ਸੇਬ। ਅਤੇ ਬਾਅਦ ਵਿੱਚ ਫਿਰ ਜਦੋਂ ਉਹਨਾਂ ਨੇ ਉਡਾਇਆ, ਚੌਦਾਂ ਪੰਦਰਾਂ ਘੰਟੇ ਫਿਰ ਜਹਾਜ਼ ਚੱਲਿਆ। ਖਾਣ ਪੀਣ ਨੂੰ ਵਿੱਚ ਦਿੰਦੇ ਰਹੇ ਆ, ਉਹਨਾਂ ਤਿੰਨ ਚਾਰ ਵਾਰੀ ਦਿੱਤਾ ਆ। ਅਤੇ ਬਾਕੀ ਫਿਰ ਜਦੋਂ ਦੂਜੀ ਵਾਰੀ ਲੈਂਡ ਕੀਤਾ, ਉਦੋਂ ਨਹੀਂ ਕਿਸੇ ਨੂੰ ਬਾਹਰ ਕੱਢਿਆ ਗਿਆ। ਅਤੇ ਫਿਰ ਬਾਅਦ ਲਗਾਤਾਰ ਛੇ ਸੱਤ ਘੰਟੇ, ਦਸ ਕੁ ਕਰੀਬ ਹੋ ਹੀ ਗਏ। ਸਾਨੂੰ ਟਾਈਮ ਦਾ ਵੀ ਨਹੀਂ ਪਤਾ ਲੱਗਦਾ ਸੀ ਕਿੰਨਾ ਹੋਇਆ ਕਿੰਨਾ ਨਹੀਂ, ਕਿਉਂਕਿ ਕੋਈ ਨਾ ਤਾਂ ਉੱਥੇ ਕੋਈ ਬ
ਤੁਹਾਨੂੰ ਪਤਾ ਸੀ ਕਿ ਇੱਥੇ ਅੰਮ੍ਰਿਤਸਰ ਉਤਰਨਾ ਤੁਸੀਂ ਆ ਕੇ ਜਾਂ ਭਾਰਤ ਵਾਪਸ ਜਾ ਰਹੇ ਆ, ਹੁਣ ਤੁਸੀਂ ਡਿਪੋਰਟ ਹੋ ਗਏ?
ਦੇਖੋ ਜੀ, ਪਹਿਲਾਂ ਜਦੋਂ ਸਾਨੂੰ ਜਹਾਜ਼ ਤੱਕ ਲੈ ਕੇ ਗਏ, ਸਾਨੂੰ ਇਹੀ ਲੱਗਾ ਵੀ ਅਸੀਂ ਕੈਂਪ ਵਿੱਚ ਜਾਵਾਂਗੇ ਵੱਧ ਤੋਂ ਵੱਧ, ਜਦੋਂ ਹੱਥਕੜੀਆਂ ਉਹਨਾਂ ਨੇ ਲਾਈਆਂ ਸੀ। ਅਤੇ ਫਿਰ ਜਦੋਂ ਅਸੀਂ ਸਾਨੂੰ ਜਹਾਜ਼ ਦੇ ਵਿੱਚ ਬਿਠਾਉਂਦੇ ਸੀ, ਜਿੱਥੇ ਸਾਡੇ ਬੈਗ ਮਗਰ ਰੱਖੇ ਸੀ ਅਤੇ ਉਹਦੇ ਉੱਪਰ ਇੱਕ ਪੇਪਰ ਲੱਗਾ ਹੋਇਆ ਸੀ ਅਤੇ ਉਹਦੇ ਉੱਪਰ ਅੰਮ੍ਰਿਤਸਰ ਲਿਖਿਆ ਹੋਇਆ ਸੀ। ਫਿਰ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਹੁਣ ਅਸੀਂ ਡਿਪੋਰਟ ਹੀ ਹੋ ਗਏ ਹਾਂ, ਵੀ ਸਾਨੂੰ ਵਾਪਸ ਹੀ ਭੇਜਣ ਲੱਗੇ ਆ।
ਤੇ ਸਮਾਨ ਸਮੂਨ ਤੁਹਾਡਾ ਨਾਲ ਆ ਗਿਆ ਸਾਰਾ?
ਹਾਂਜੀ, ਜਿਹੜਾ ਅਸੀਂ ਲੈ ਕੇ ਕਰੋਸ ਕੀਤਾ ਸੀ ਉਹ ਸਾਰਾ ਆ ਗਿਆ ਸੀਗਾ ਅਤੇ ਚਲੋ ਜਿਹੜਾ ਅਸੀਂ ਘਰੋਂ ਪਹਿਲਾਂ ਲੈ ਕੇ ਗਏ ਸੀਗੇ, ਉਹ ਤਾਂ ਅਸੀਂ ਰਸਤਿਆਂ 'ਚ ਸੁੱਟ ਸੁੱਟ ਗਏ ਸੀ। ਇੱਕ ਬਸ ਛੋਟਾ ਇੱਕ ਬੈਗ ਹੀ ਸੀਗਾ ਜਿਹੜਾ ਮਗਰ ਪਾਇਆ ਸੀ, ਉਹਦੇ 'ਚ ਜਿਹੜੇ ਥੋੜ੍ਹਾ ਬਹੁਤੇ ਕੱਪੜੇ ਸੀਗੇ ਉਹੀ ਸੀ, ਬਾਕੀ ਰਸਤਿਆਂ 'ਚ ਸੁੱਟ ਦਿੱਤੇ ਸੀ।
ਤੇ ਉੱਥੇ ਔਰਤਾਂ ਵੀ ਕਾਫੀ ਅ, ਬੱਚੀਆਂ ਅ, ਲੜਕੀਆਂ ਵੀ ਹੈਗੀਆਂ ਜਿਹੜੀ ਇਸ ਇਸ ਹਾਲਾਤ 'ਚ?
ਹਾਂਜੀ ਹਾਂਜੀ, ਉਹ ਬਹੁਤ ਆ ਜੀ, ਹਾਲੇ ਸਾਡੇ ਨਾਲ ਵੀ ਆਏ ਆ ਅਤੇ ਸਾਡੇ ਨਾਲ ਜਿਹੜੇ ਪਹਿਲਾਂ ਕਈ ਕਰੋਸ ਕੀਤੇ ਆ, ਉਹ ਹਾਲੇ ਹੁਣ ਅੰਦਰ ਹੀ ਆ, ਉਹਨਾਂ ਦੇ ਫੋਨ ਫਾਨ ਬੰਦ ਹੀ ਆ ਜੀ ਹਾਲੇ।
ਹਾਂਜੀ, ਉਹ ਉੱਥੇ ਹੀ ਹਲੇ ਰਹਿੰਦੇ ਪਏ ਆ। ਮੁੰਡੇ ਵੀ ਹਲੇ ਹੁਣ ਵੀ ਬਹੁਤ ਆਪਣੇ ਮੁੰਡੇ ਜਾਂਦੇ ਪਏ ਜਿਹੜੇ ਰਸਤਿਆਂ ਵਿੱਚ ਆ ਉਹ।
ਹਜੇ ਰਸਤਿਆਂ 'ਚ ਵੀ ਹੈਗੇ ਆ।
ਹਾਂਜੀ, ਰਸਤਿਆਂ ਵਿੱਚ ਮੁੰਡੇ ਕਾਫੀ ਆ ਹੁਣ, ਕਿਉਂਕਿ ਉੱਥੇ ਮੈਕਸੀਕੋ ਪਹੁੰਚ ਕੇ ਏਜੰਟ ਸਾਰੀ ਪੇਮੈਂਟ ਕਰਵਾ ਲੈਂਦੇ ਆ। ਉਸ ਤੋਂ ਬਾਅਦ ਫਿਰ ਆਪਣਾ ਤਾਂ ਕੋਈ ਉਹਨਾਂ ਨਾਲ ਕੰਟੈਕਟ ਇੱਦਾਂ ਦਾ ਰਹਿ ਨਹੀਂ ਜਾਂਦਾ ਪੈਸੇ ਵਾਲਾ। ਏਜੰਟਾਂ ਨੂੰ ਹੁਣ ਜਿਹੜੇ ਬੰਦੇ ਗਏ ਆ, ਉਹਨਾਂ ਦੀਆਂ ਪੇਮੈਂਟਾਂ ਹੋ ਗਈਆਂ, ਉਹਨਾਂ ਨੂੰ ਏਜੰਟਾਂ ਨੇ ਕ੍ਰੋਸ ਕਰਾਉਣਾ ਹੀ ਕਰਾਉਣਾ, ਕਿਉਂਕਿ ਏਜੰਟ ਬਾਹਲਾ ਟਾਈਮ 'ਤੇ ਕੋਈ ਆਪਣੇ ਕੋਲ ਖਲੋਂਦਾ ਨਹੀਂ ਹੈਗਾ। ਉਹਨਾਂ ਕ੍ਰੋਸ ਕਰਾ ਦੇਣਾ, ਅੱਗੇ ਉਹਨਾਂ ਦੀ ਕਿਸਮਤ ਜਿੱਦਾਂ ਵੀ ਹੋਊਗੀ ਅੱਗੇ ਉਹਨਾਂ ਨੂੰ ਪਤਾ।
ਕੋਈ ਮੈਸੇਜ ਹੈਗਾ ਤੁਹਾਡਾ ਨੌਜਵਾਨਾਂ ਨੂੰ ਜਿਹੜਾ ਅੱਗੇ ਸੋਚ ਰਹੇ ਆ ਇਸ ਤਰੀਕੇ ਦੇ ਨਾਲ ਜਾਣ ਨੂੰ?
ਦੇਖੋ ਜੀ, ਮੈਸੇਜ ਹੁਣ ਆਪਾਂ ਕੀ ਦਈਏ ਜੀ, ਆਪਣੇ ਪੰਜਾਬੀ ਬੰਦੇ ਟਲਦੇ ਤੇ ਹੈ ਨਹੀਂ, ਪਰ ਆਪਾਂ ਇਹੀ ਮੈਸੇਜ ਦੇਵਾਂਗੇ ਜਿੰਨੇ ਕਿਸੇ ਨੇ ਅਮਰੀਕਾ ਨੂੰ ਜਾਣਾ ਆ ਅਤੇ ਉਹ ਜਿਹਦੇ ਕੋਲ ਆਪਣਾ ਕੋਈ ਪੰਜਾਹ ਸੱਠ ਲੱਖ ਹੈਗਾ ਉਹੀ ਜਾਵੇ, ਕੋਈ ਕਰਜ਼ਾ ਫੜ ਕੇ ਨਾ ਜਾਵੇ। ਮੰਨ ਲਓ ਜੇ ਕੋਈ ਕਿਸੇ ਦਾ ਉਹੋ ਜਿਹਾ ਘਾਟਾ ਪੈਂਦਾ ਵੀ ਆਪਣੇ ਆਪ ਨੂੰ ਪਵੇ, ਬੰਦਾ ਕਿਸੇ ਦਾ ਕਰਜ਼ਦਾਰ ਨਾ ਹੋਵੇ।
ਤਾਂ ਅ, ਬਾਪੂ ਜੀ, ਤੁਹਾਡਾ ਨਾਮ ਕੀ ਜੀ?
ਨਾਮ ਮੇਰਾ ਹਰਮੇਲ ਸਿੰਘ।
ਤਾਂ ਕਿਹੜੇ ਅ, ਤੁਸੀਂ ਕੀ ਸੋਚਿਆ ਸੀ ਆਪਣੇ ਪੋਤੇ ਨੂੰ ਬਾਹਰ ਘੱਲਣ ਲੱਗੇ ਤੇ ਹੁਣ ਵਾਪਸ ਆ ਗਿਆ ਵਾ?
ਅਸੀਂ ਤਾਂ ਸੋਚਿਆ ਸੀ ਵੀ ਚਲੋ ਇਹਦਾ ਚੰਗਾ ਭਵਿੱਖ ਭਵਿੱਖ ਬਣ ਜਾਏਗਾ। ਜੇ ਹੁਣ ਨਹੀਂ ਬਣਿਆ, ਇਹਦੀ ਕਿਸਮਤ ਇਹਦੇ ਨਾਲ, ਸਾਡੀ ਕਿਸਮਤ ਸਾਡੇ ਨਾਲ। ਅਸੀਂ ਹੁਣ ਇਹਦੇ 'ਚ ਕੁਛ ਕਰ ਹੀ ਨਹੀਂ ਸਕਦੇ।
ਸਰਕਾਰ ਤੋਂ ਤੁਹਾਡੀ ਕੋਈ ਮੰਗ?
ਸਰਕਾਰ ਤੋਂ ਮੰਗ ਕਰ ਰਹੇ ਹਾਂ ਕੋਈ ਨਾ ਕੋਈ ਜੇ ਇਹਨਾਂ ਨੂੰ ਨੌਕਰੀ ਮਿਲੇ, ਚਲੋ ਆਪਦੀ ਰੋਟੀ ਦੀ ਬਹਿ, ਜਿਹੜਾ ਘਾਟਾ ਪੈ ਗਿਆ ਉਹ ਪੈ ਗਿਆ, ਨੌਕਰੀ ਦੀ ਬਹਿ ਜਾ, ਕੋਈ ਸਰਕਾਰ ਕਰੇ ਹੈਲਪ ਤਾਂ ਇਹ ਤਾਂ ਸਰਕਾਰ ਦੀ ਮਰਜ਼ੀ ਹੈ ਨਾ। ਹੋਰ ਸਾਡੀ ਸਰਕਾਰ ਨਾਲ ਹੁਣ ਕੀ ਜ਼ਰੂਰਤ ਹੈ ਹੀ ਨਹੀਂ। ਜੇ ਸਰਕਾਰ ਸਾਡੀ ਸਹੀ ਹੁੰਦੀ ਤੇ ਜਹਾਜ਼ ਇੱਥੇ ਕਿਉਂ ਉਤਰਦਾ? ਬਾਕੀ ਸਟੇਟਾਂ ਹੈ ਹੀ ਨਹੀਂ ਨਾ।
ਤਾਂ ਜਿੱਦਾਂ ਕਈ ਮੁਲਕਾਂ ਦੇ ਆਪਣੇ ਜਹਾਜ਼ ਗਏ ਲੈਣ ਨਾਗਰਿਕਾਂ ਨੂੰ, ਤਾਂ ਇੱਥੋਂ ਇਸ ਤਰ੍ਹਾਂ ਹੋ ਸਕਦਾ ਹੈ?
ਸਰਕਾਰ ਕੀ ਨਹੀਂ ਕੰਮ ਕਰ ਸਕਦੀ? ਸਰਕਾਰ ਚਾਹੇ ਤੇ ਰਾਤ ਨੂੰ ਦਿਨ ਕਰ ਦੇ, ਦਿਨ ਦਿਨ ਨੂੰ ਰਾਤ ਕਰ ਦੇ, ਜੇ ਚਾਹਵੇ ਤਾਂ। ਬਾਕੀ ਜਿਹੜੇ ਸਰਕਾਰਾਂ ਨੇ ਆਪਣੀ ਮਰਜ਼ੀ ਕਰਦੀਆਂ, ਇਹਨਾਂ ਕਹਿਣਾ ਕੋਈ ਹੋਰ ਹੁੰਦਾ ਤੇ ਕਰਨਾ ਹੋਰ ਹੁੰਦਾ।
ਹਾਂ, ਤਾਂ ਇਹ ਵਿਕਰਮ ਹੋਣਾ ਦੇ ਅ, ਨਾਲ ਅਸੀਂ ਗੱਲ ਕੀਤੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਹੈ। ਤਾਂ ਬਹੁਤ ਸਾਰੇ ਸੁਪਨੇ ਸੀਗੇ ਇਹਨਾਂ ਦੇ। ਤਾਂ ਵਿਕਰਮ ਹੋਣਾ ਨੇ ਦੱਸਿਆ ਕਿ ਹਾਲੇ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਅ, ਇਸ ਸਥਿਤੀ ਦੇ ਵਿੱਚ ਉੱਥੇ ਹੈਗੇ ਨੇ ਕਿ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਸਕਦਾ, ਤੇ ਹਾਲੇ ਵੀ ਬਹੁਤ ਸਾਰੇ ਨੌਜਵਾਨ ਉੱਥੇ ਅ, ਜਾਣ ਦੀ ਫਿਰਾਕ ਦੇ ਵਿੱਚ ਵੀ ਹੈਗੇ ਨੇ। ਇਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਅ, ਉਹ ਨਾ ਇਸ ਤਰ੍ਹਾਂ ਦਾ ਤਰੀਕਾ ਅਪਣਾਉਣ, ਕਿਉਂਕਿ ਹੁਣ ਉੱਥੇ ਉਸ ਤਰ੍ਹਾਂ ਦੇ ਹਾਲਾਤ ਅ, ਨਹੀਂ ਹੈਗੇ। ਕਾਫੀ ਅ, ਜਿਹੜੇ ਨੌਜਵਾਨ ਡਿਪੋਰਟ ਹੋ ਚੁੱਕੇ ਆ, ਕਾਫੀ ਨੌਜਵਾਨ ਉੱਥੇ ਹੈਗੇ ਆ। ਬਹੁਤ ਸਾਰਾ ਪੈਸਾ ਇਹ ਖਰਚ ਕਰਕੇ ਜਿਹੜੇ ਇੱਥੋਂ ਗਏ ਸੀ, ਇੱਥੇ ਖੇਤੀਬਾੜੀ ਦਾ ਕੰਮ ਕਰਦੇ ਸੀ। ਇਹਨਾਂ ਨੇ ਮੰਗ ਕੀਤੀ ਕਿ ਸਰਕਾਰ ਅ, ਜਿਹੜੀ ਕੇਂਦਰ ਦੀ ਸਰਕਾਰ ਆ ਜਾਂ ਸਟੇਟ ਦੀ ਸਰਕਾਰ ਆ, ਉਹਨਾਂ ਦੀ ਬਾਂਹ ਫੜੇ ਤੇ ਉਹਨਾਂ ਦਾ ਜਿਹੜਾ ਥੋੜ੍ਹਾ ਬੋਲਾ ਜਿਹੜਾ ਅ, ਹੱਥ ਆ ਉਹ ਹੌਲਾ ਹੋ ਸਕੇ। ਕੈਮਰਾਮੈਨ ਰਣਜੀਤ ਦੇ ਨਾਲ ਇੰਦਰਜੀਤ ਸਿੰਘ ਚਾਹਲ, ਕਪੂਰਥਲਾ।